ਸਾਡੇ ਇਸ ਸਕੂਲ ਦੇ ਮੁਖੀ, centre head teacher Sardar Harpreet Singh, SMC committee member Sardarni Babli Kaur, gram panchayat ਤੇ ਆਂਗਣਵਾੜੀ ਵਰਕਰਸ ਤੇ ਨੰਨੇ ਮੁੰਨੇ ਪਿਆਰੇ ਪਿਆਰੇ ਛੋਟੇ ਛੋਟੇ ਬੱਚਿਆਂ ਦੇ ਪੇਰੈਂਟਸ ਦਾ ਇਸ ਤੀਜ ਦੇ ਤਿਉਹਾਰ ਤੇ ਅਸੀਂ ਜੀ ਆਇਆਂ ਆਖਦੇ।
ਹਾਂ, ਜਿੱਥੋਂ ਤੱਕ ਪਹੁੰਚਦੀ ਨੀ ਸੋਚ ਲੋਕਾਂ ਦੀ ਵੇ, ਉੱਥੋਂ ਤੱਕ ਤੇਰੇ ਲਿੰਕ ਆਵੇਂ ਆ। ਜਾਵੇਂ ਜਿੱਧਰ ਵੀ ਹੁਣ ਤੈਨੂੰ ਹੁੰਦੀਆਂ ਸਲਾਮਾਂ ਵੇ, ਇੰਨਾ ਤੂੰ ਬਣਾਇਆ ਨਾਮ ਆ।
ਆ ਮੜਕਾਂ ਨਾ।
Primary smart school Galib Kalan. Galib Kalan ਦੇ ਵਿੱਚ ਢੇਰ ਸਾਰੀ ਗਿਣਤੀ ਬੱਚਿਆਂ ਦੀ ਹੈ, ਵੱਡੀ ਗਿਣਤੀ ਵਾਲਾ ਪਿੰਡ ਹੈ, ਬਹੁਤ ਚੜ੍ਹਦੀ ਕਲਾ ਵਾਲਾ ਪਿੰਡ ਹੈ।
ਬਲੈਕ ਸ਼ੇਡ ਧਰ ਕੇ, ਟਿੱਕਾ ਸੋਹਣਾ ਝੁਮਕੇ ਵੀ ਲਾਜਵਾਬ ਨੇ, ਰੰਗ ਚੋਰੀ ਕੀਤਾ ਗੱਲ੍ਹਾਂ ਤੋਂ ਗੁਲਾਬ ਨੇ।
ਕੋਕੇ ਕਰਦੇ ਤਾਰੀਫ਼ ਮੇਰੇ ਨਾਲ।
Song ਹੈ ਸੌਂਕਣ।
ਮੈਂ ਤਾਂ ਸੱਜਣਾ ਤੇਰੀ ਬਣ ਕੇ ਰਹਿਣਾ ਵੇ, ਏ ਬੈਂਸ ਬੈਂਸ ਤੂੰ ਮੇਰਾ ਕੀਮਤੀ ਗਹਿਣਾ ਵੇ।
ਨੇ ਆਵੇ ਨਾ ਕੋਈ ਤੀਜਾ, ਨਾ ਤੇਰੀਆਂ ਸਹੇਲੀਆਂ, ਨਾ ਤੇਰੀ ਭੈਣ, ਨਾ ਤੇਰਾ ਜੀਜਾ। ਓ ਤੇਰੇ ਮੇਰੇ ਵਿੱਚ ਰਕਾਨੇ ਆਵੇ ਨਾ ਕੋਈ ਤੀਜਾ, ਨਾ ਤੇਰੀਆਂ ਸਹੇਲੀਆਂ।
ਰੱਬ ਕੋਲੋਂ ਉਹਦੀ ਦੀਦ ਵਾਲੀ ਭੁੱਖ ਮੰਗਦੀ, ਅੱਲਾ ਕੋਲੋਂ ਉਹਦੀ ਸਦਾ ਸੁੱਖ ਮੰਗਦੀ, ਅੱਲਾ ਕੋਲੋਂ ਉਹਦੀ ਸਦਾ ਸੁੱਖ ਮੰਗਦੀ। ਉਹਨੂੰ ਲੇਖਾਂ ਚ ਲਿਖਾਇਆ ਭਗਵਾਨ ਤੋਂ, ਲੇਖਾਂ ਚ ਲਿਖਾਇਆ ਭਗਵਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ।
ਚੰਨ ਲੁਕਦੇ ਜਦੋਂ ਜੱਚਦੀ, ਤਾਰੇ ਟੁੱਟਦੇ ਜਦੋਂ ਹੱਸਦੀ, ਬਹਿ ਗਈ ਤੋੜ ਕੇ ਪੰਜੇਬ 1.25 ਲੱਖ ਦੀ। ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ।
ਬੈਠੀ ਲੈਂਬੋ ਵਿੱਚ ਲੰਬੀ ਗੁੱਤ ਕਰਕੇ,
ਨੀਲੀ ਅੱਖ ਤੇ ਬਲੈਕ ਸ਼ੇਡ ਧਰ ਕੇ,
ਟਿੱਕਾ ਸੋਹਣਾ ਝੁਮਕੇ ਵੀ ਲਾਜਵਾਬ ਨੇ,
ਰੰਗ ਚੋਰੀ ਕੀਤਾ ਗੱਲ੍ਹਾਂ ਤੋਂ ਗੁਲਾਬ ਨੇ।
ਕੋਕੇ ਕਰਦੇ ਤਾਰੀਫ਼ ਮੇਰੇ ਨੱਕ ਦੀ।
ਚੰਨ ਲੁਕਦੇ ਜਦੋਂ ਜੱਚਦੀ, ਤਾਰੇ ਟੁੱਟਦੇ ਜਦੋਂ ਹੱਸਦੀ, ਬਹਿ ਗਈ ਤੋੜ ਕੇ ਪੰਜੇਬ 1.25 ਲੱਖ ਦੀ। ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ। ਇੱਕ ਮੇਰਾ ਲੱਕ ਪੱਕਾ ਟੁੱਟੂ ਕਿਸੇ ਦਿਨ ਜਿਵੇਂ ਟੁੱਟਦਾ ਏ ਕੱਚ।
ਹਾਂ, ਦੂਜਾ ਜ਼ੁਲਫਾਂ ਦਾ ਸੱਪ, ਮਰ ਜਾਣਾ ਕੇਸ ਜੇ ਪਵਾਈ ਫਿਰ ਸੱਤ।
ਕਹਿੰਦੇ ਕੁੜੀ ਲੱਗਦੀ ਚਮੇਲੀ, ਵੇ ਸਹੁੰ ਲੱਗੇ ਨਖਰਿਆਂ ਨੂੰ ਵੇਲੀ।
ਹੱਥ 'ਚ ਮੈਂ ਤਾਂ ਵੀ ਫੋਨ ਚੱਕਦੀ।
ਚੰਨ ਲੁਕਦੇ ਜਦੋਂ ਜੱਚਦੀ, ਤਾਰੇ ਟੁੱਟਦੇ ਜਦੋਂ ਹੱਸਦੀ, ਬਹਿ ਗਈ ਤੋੜ ਕੇ ਪੰਜੇਬ 1.25 ਲੱਖ ਦੀ।
ਸਭ ਸਹੇਲੀਆਂ ਸਟੋਰੀ ਵਿੱਚ ਨਿੱਤ ਪਾਉਂਦੀਆਂ ਨੇ, ਨਵਾਂ ਸੂਟ ਦੇਖ ਕਾਲਜਾ ਏ ਧੁਖਦਾ। ਇੱਕ ਲੈ ਦੇ ਮਹਿੰਗਾ ਫੁੱਟਵੀਅਰ ਵੀ ਅੜਿਆ ਵੇ। ਮੈਂ ਇੱਕ ਜੁੱਤੀ ਹਾਏ ਸੱਤ ਵਿਆਹਾਂ ਵਿੱਚ ਪਾਈ ਆ ਵੇ। ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ। ਹਾਏ ਸੁੰਨੇ ਗੁੱਟ ਨੇ ਵੰਗਾਂ ਚੜ੍ਹਾ ਦੇ ਮਾਹੀਆ ਵੇ। ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ।
ਹਾਂਜੀ ਮੈਡਮ, ਕਰਦਾ ਨੀ ਜਦ ਆਉਂਦਾ ਸ਼ਾਮ ਨੂੰ। ਤੈਨੂੰ ਪੱਟਣਾ, ਓਏ ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ। ਹੋਰਾਂ ਦੇ ਤਾਂ ਨਾ ਵੀ ਪੱਗਾਂ। ਮਗਰ ਫਿਰੇਗਾ ਮੇਰੇ ਵੀ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੀ।
ਹੋਰਾਂ ਦੇ ਮਾਹੀਏ ਤਾਂ ਲੰਮੇ ਸਰੰਮੇ, ਮੇਰਾ ਮਾਹੀਆ ਵੇਚਦਾ ਨੀ, ਵੇਚਦਾ ਨੀ ਜੀਟੀ ਰੋਡ ਤੇ ਪਕੌੜੇ।
ਨੱਚਦੀ ਨੂੰ ਨਜ਼ਰਾਂ ਲੱਗੀਆਂ ਨੀ, ਤੈਨੂੰ ਨੱਚਦੀ ਨੂੰ ਨਜ਼ਰਾਂ ਲੱਗੀਆਂ ਨੀ, ਤੈਨੂੰ ਨੱਚਦੀ ਨੂੰ ਨਜ਼ਰਾਂ। ਚਿੱਤ ਲੋਚਦਾ, ਬੋਲੀ ਤੇਰੇ ਨਾਂ ਤੇ ਪਾਵਾਂ, ਮੇਰਾ ਚਿੱਤ ਲੋਚਦਾ, ਬੋਲੀ ਤੇਰੇ ਨਾਂ ਤੇ ਪਾਵਾਂ।
ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ। ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰ ਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ। ਹੋ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕਰਵਾਉਂਦਾ ਅੜ ਕੇ। ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਗਏ, ਦੂਜਾ ਲੱਟ ਦਾ ਕੋਬਰਾ ਗਿਰਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ। ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰ ਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ। ਉਹਦੇ ਕਰਕੇ
ਪੇਪਰ ਕਰਦੀ ਹਿੰਦੀ ਦਾ ਲਿਸ਼ਕਾਰਾ ਪੈਂਦਾ, ਬਿੰਦੀ ਦਾ ਲਿਸ਼ਕਾਰਾ। ਖੱਟੀ ਚੁੰਨੀ ਲੈ ਕੇ ਮੈਂ ਤਾਂ ਧਾਰ ਚੋਣ ਚੱਲੀ ਸੀ, ਖੱਟੀ ਚੁੰਨੀ ਲੈ ਕੇ ਮੈਂ ਤਾਂ ਧਾਰ ਚੋਣ ਚੱਲੀ ਸੀ। ਖੱਟੀ ਚੁੰਨੀ ਨੇ ਮੇਰਾ ਗਲ ਘੁੱਟ ਲਿਆ, ਨੀ ਮੈਂ ਕੱਟੇ ਦੇ ਭੁਲੇਖੇ ਆਇਆ ਜੇਠ ਕੁੱਟ ਲਿਆ, ਨੀ ਮੈਂ ਕੱਟੇ ਦੇ ਭੁਲੇਖੇ ਆਇਆ ਜੇਠ ਕੁੱਟ ਲਿਆ। ਜੇ ਜੀ ਚਾਹਵੇ ਸਾਨੂੰ ਵੰਗਾਂ ਚੜ੍ਹਾ ਦੇ, ਜੇ ਜੀ ਚਾਹਵੇ ਸਾਨੂੰ ਵੰਗਾਂ ਚੜ੍ਹਾ ਦੇ, ਵੰਗਾਂ ਚੜ੍ਹਾ ਦੇ ਕਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀ ਕਸਾਈਆਂ ਵੇ, ਅਸੀਂ। ਹੋਰਾਂ ਦੇ ਮਾਹੀਏ ਤਾਂ ਸਾਈਕਲਾਂ ਤੇ ਜਾਂਦੇ, ਹੋਰਾਂ ਦੇ ਮਾਹੀਏ ਤਾਂ ਸਾਈਕਲਾਂ ਤੇ ਜਾਂਦੇ। ਮੇਰਾ ਮਾਹੀਆ ਬੱਸ ਵਿੱਚ ਨੀ, ਸਿਨੇਮਾ ਤੇ ਬੱਸ ਵਿੱਚ ਨੀ, ਸਿਨੇਮਾ 'ਚ।
ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋ, ਵੱਟਾ ਤੇ ਵੱਟਾ ਜੋੜ ਕੇ। ਹੁਣ ਕਿਉਂ ਮਾਵੇਂ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਵੇਂ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ? ਊਠਾਂ ਵਾਲਿਆਂ ਨੇ ਊਠ ਲੱਦੇ ਨੇ ਮਰਿੰਦੇ ਨੂੰ, ਊਠਾਂ ਵਾਲਿਆਂ ਨੇ ਊਠ ਲੱਦੇ ਨੇ ਮਰਿੰਦੇ ਨੂੰ। ਮੈਂ ਨੀ ਸਹੁਰੇ ਜਾਣਾ ਸਭ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਭ ਲਾਉਂਦਾ ਨੀ ਪਿੰਡੇ ਨੂੰ। ਆਇਆ ਰੱਖੜੀ ਦਾ ਵੇਲਾ, ਮੈਨੂੰ ਚਾਅ ਜਿਵੇਂ ਮੇਲਾ। ਆਇਆ ਰੱਖੜੀ ਦਾ ਵੇਲਾ, ਮੈਨੂੰ ਚਾਅ ਜਿਵੇਂ ਮੇਲਾ। ਜਿਵੇਂ ਚੂਰੀ ਦੇ ਛੰਨੇ ਨਾਲ ਖੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ। ਭੈਣ ਭੈਣ ਵੀਰਾ ਆ ਗਿਆ, ਭੈਣ ਭੈਣ ਵੀਰਾ ਆ ਗਿਆ, ਭੈਣ ਭੈਣ ਵੀਰਾ ਆ ਗਿਆ। ਤੇਰੇ ਵਰਗੀ ਦਾ ਮੈਂ ਨਾ ਲਵਾਂ ਪਰਛਾਵਾਂ। ਬਾਰੀ ਬਰਛੀ ਖੱਟਣ ਗਿਆ ਸੀ, ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤਾਸਾ ਤੇਰੇ ਵਰਗੇ ਦਾ, ਮੇਰੇ ਦਿਲ ਦਾ ਪਾਸਾ ਤੇਰੇ ਵਰਗੀ ਦਾ, ਮੇਰੀ ਧੀ ਪਾਸਾ ਤੇਰੇ ਵਰਗੀ ਦਾ।
ਦੀ ਜਾਨ ਤਲੀ ਧਰ ਕੇ, ਜਿਨ੍ਹਾਂ ਨਾਲ ਸਾਂਝ ਸਾਡੀ ਦਿਲੀ ਹੁੰਦੀ ਏ। ਵੱਖਰਾ ਹੁੰਦਾ ਏ ਰੋਹਬ ਸਰਦਾਰ ਦਾ, ਜਦੋਂ ਪਟਿਆਲਾ ਸ਼ਾਹੀ ਚਿਣੀ ਹੁੰਦੀ ਏ। ਜਾਨ ਤੋਂ ਪਿਆਰੀ ਉਹਨੂੰ ਰੱਖੋ ਸਾਂਭ ਕੇ, ਜਿਹੜੀ ਚੀਜ਼ ਵਿਰਸੇ ਚ ਮਿਲੀ ਹੁੰਦੀ ਏ। ਵੱਖਰਾ ਹੁੰਦਾ ਏ ਰੋਹਬ ਸਰਦਾਰ ਦਾ, ਜਦੋਂ ਪਟਿਆਲਾ ਸ਼ਾਹੀ ਚਿਣੀ ਹੁੰਦੀ ਏ।
ਗਾਲਿਬ ਕਲਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਗਾਲਿਬ ਕਲਾਂ ਦੇ ਵਿਹੜੇ 'ਚ ਅੱਜ ਤੀਆਂ ਦਾ ਤਿਉਹਾਰ ਬੱਚਿਆਂ ਨੇ ਮਨਾਇਆ ਹੈ ਤੇ ਮੈਂ ਹਾਜ਼ਰ ਪੇਰੈਂਟਸ ਨੂੰ ਬੇਨਤੀ ਕਰਦਾ, ਜਿੱਥੇ ਬੱਚਿਆਂ ਨੇ 2 ਘੰਟੇ ਤੋਂ ਲੈ ਕੇ
ਵੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ। ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ। ਤੀਆਂ ਵੇ ਲਵਾਉਣ ਵਾਲਿਆ।
ਖੁਸ਼ੀ ਦੇ ਨਾਲ ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਪ੍ਰੋਗਰਾਮ ਸਮਝਦਿਆਂ ਹੋਇਆਂ ਪਹੁੰਚੇ ਹੋ। ਜ਼ਰੂਰੀ ਨਹੀਂ ਹੁੰਦਾ ਸਕੂਲ ਦੀ ਮਦਦ ਆ ਜਿਹੜੀ ਸਿਰਫ ਪੈਸੇ ਨਾਲ ਹੁੰਦੀ ਹੈ। ਜੇ ਕਿਸੇ ਦਾ ਕੋਈ ਮਿਸਤਰੀ ਜਾਂ ਪਰਿਵਾਰਕ ਮੈਂਬਰ ਸਾਡੇ ਕਿਸੇ ਟੁੱਟੇ ਬੈਂਚ ਦੀ ਇੱਕ ਮੇਖ ਵੀ ਲਾ ਦੋਗੇ, ਅਸੀਂ ਉਹਨੂੰ ਆਪਦਾ ਯੋਗਦਾਨ ਮੰਨਾਂਗੇ। ਮਦਦ ਦਾ ਮਤਲਬ ਹੁਣ ਬਬਲੀ ਜੀ ਨੇ 1000 ਰੁਪਈਆ ਦਿੱਤਾ, ਪ੍ਰਮਾਤਮਾ ਨੇ ਮਾਇਆ ਦਿੱਤੀ ਆ ਤੇ ਉਹਨਾਂ ਨੇ ਮਾਇਆ ਸਫਲੀ ਕੀਤੀ ਆ।
ਪਰ ਸੇਵਾ ਦੇ ਹੋਰ ਬਹੁਤ ਤਰੀਕੇ ਨੇ, ਜਿਵੇਂ ਇਹਨਾਂ ਨੇ ਮਾਇਕ ਸਹਾਇਤਾ ਦਿੱਤੀ ਹੈ, ਤੁਸੀਂ ਕਿਸੇ ਕੰਮਕਾਜ ਦੇ ਰਾਹੀਂ ਸਕੂਲ ਦੇ ਕੰਮਾਂ 'ਚ ਆਪਣਾ ਯੋਗਦਾਨ ਪਾ ਸਕਦੇ ਹੋ। ਤੇ ਆਪਾਂ ਵਡਭਾਗੀ ਹਾਂ ਕਿ ਗਾਲਿਬ ਕਲਾਂ ਦੇ ਵਿੱਚ ਇਸ ਵੇਲੇ ਆਪਣਾ ਸਕੂਲ School Of Happiness ਦੇ ਵਿੱਚ ਚੁਣਿਆ ਗਿਆ। ਜਿਹੜੇ ਤੁਹਾਡੇ ਆਂਢ ਗੁਆਂਢ ਪਬਲਿਕ ਸਕੂਲਾਂ 'ਚ ਬੱਚੇ ਭੇਜ ਰਹੇ ਨੇ, ਮੈਂ ਮਾਵਾਂ ਨੂੰ ਬੇਨਤੀ ਕਰਦਾ ਕਿ ਆਪਣਾ ਸਕੂਲ ਕਿਸੇ ਗੱਲੋਂ ਵੀ ਆਉਣ ਵਾਲੇ ਦਿਨਾਂ 'ਚ ਘੱਟ ਨਹੀਂ ਰਹੂਗਾ। ਕੰਪਿਊਟਰ ਲੈਬ ਬਣ ਰਹੀ ਹੈ, 1.5 ਲੱਖ ਰੁਪਏ ਦਾ ਇੰਟਰੈਕਟਿਵ ਪੈਨਲ ਲੱਗਿਆ, ਟੱਚ ਸਕਰੀਨ ਦੇ ਨਾਲ ਬੱਚੇ ਆਪਣੀ ਵਿੱਦਿਆ ਲੈਣਗੇ। ਸਾਡੇ ਸਕੂਲ ਦੇ ਹੋਣਹਾਰ ਅਧਿਆਪਕ, ਇੰਨੀਆਂ ਕੁਆਲੀਫਿਕੇਸ਼ਨਾਂ, ਇੰਨੇ ਤਜਰਬੇ, ਇਹ ਸੁਨੇਹਾ ਤੁਸੀਂ ਲੈ ਕੇ ਪਿੰਡ 'ਚ ਜਾਇਓ। ਅੱਜ ਤੁਸੀਂ 20 ਜਾਣੇ ਹੋ, 30 ਜਾਣੇ ਹੋ, 40 ਜਾਣੇ ਹੋ, ਪਰ ਜੇ ਤੁਸੀਂ ਹਮਦਰਦੀ ਨਾਲ ਇਹ ਸੁਨੇਹਾ ਪਿੰਡ 'ਚ ਲੈ ਕੇ ਗਏ ਤਾਂ ਸਾਡੇ ਸਕੂਲ ਦੇ ਵਿੱਚ ਉਹ ਬੱਚੇ ਜਿਹੜੇ ਪ੍ਰਾਈਵੇਟ ਸਕੂਲ ਦੁਕਾਨਾਂ ਤੇ ਜਾ ਕੇ ਲੁਟਾਈ ਕਰਾ ਰਹੇ ਨੇ, ਉਹਨਾਂ ਦੀ ਲੁੱਟ ਖਸੁੱਟ ਬੰਦ ਹੋਊਗੀ ਤੇ ਉਹ ਇੱਥੇ ਆ ਕੇ ਮਿਆਰੀ ਵਿੱਦਿਆ ਪ੍ਰਾਪਤ ਕਰ ਸਕਣਗੇ।
ਨੀ ਮੁੰਡਾ ਨਾਗ ਵਾਂਗੂ ਮੇਰ। ਲੋਪੋ ਵਾਲੇ ਸੰਤ ਸੁਣੀ ਵੇ, ਲੋਪੋ ਵਾਲੇ ਸੰਤ ਸੁਣੀ ਵੇ, ਸੰਤ ਸੁਣੀ ਦਰਬਾਰੀ। ਬਈ ਮੈਂ ਨੀ ਉਹਨਾਂ ਕੋਲੇ ਜਾਂਜ ਲੱਗੀ, ਮੈਂ ਨੀ ਉਹਨਾਂ ਕੋਲੇ ਜਾਂਜ ਲੱਗੀ, ਨਿਗਾਹ ਗੁਰੂ ਨੇ ਤਾਰੀ। ਬਈ 15 ਮਿੰਟ ਮੈਨੂੰ ਖੜੀ ਨੂੰ ਹੋ ਗਏ, ਕਥਾ ਸੁਣਾਤੀ ਸਾਰੀ। ਕੇਰਾ ਗੱਲ ਕਹਿ ਕੇ ਬਾਬਾ ਭੇੜ ਗਿਆ ਬਾਰੀ, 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 ਕੇਰਾ ਗੱਲ ਕਹਿ। ਨੱਚਣਾ ਤਾਂ ਹੁਣੀ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ।
ਮੈਨੂੰ ਪਤਾ ਮਨਕੀਰਤ ਦੀ ਮੰਮੀ ਬਹੁਤ ਪਾਉਂਦੀ ਆ ਬੋਲੀਆਂ, ਉਹ ਨੱਚ ਦਿੰਦੇ ਆ ਸਾਰੇ ਤੁਸੀਂ।
ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ ਬਈ ਉੱਥੋਂ ਦੇ ਦੋ ਬਲਦ ਸੁਣੀਦੇ, ਉੱਥੋਂ ਦੇ ਦੋ ਬਲਦ ਸੁਣੀਦੇ, ਗਗਨ ਉਹਨਾਂ ਦੇ ਟੱਲੀਆਂ ਬਈ ਭੱਜ ਭੱਜ ਦੇ ਉਹ ਮੱਕੀ ਦੀ ਤੇ ਗੜਗੜ ਲੰਮੀਆਂ ਸੱਲੀਆਂ, ਮੇਲਾ ਮੁਕਤਸਰ ਦਾ। ਦੋ ਮਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ, ਦੋ ਮਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ। ਹਾਥੀ ਟੁੱਟੀ ਕੇ ਗਿੱਧਾ ਨੀ ਪੈਂਦਾ, ਰੁੱਗ ਸਾਰਾ ਬੁੜੀਆਂ ਦਾ। ਹਾਥੀ ਟੁੱਟੀ ਕੇ ਗਿੱਧਾ ਨੀ ਪੈਂਦਾ, ਰੁੱਗ ਸਾਰਾ ਬੁੜੀਆਂ ਦਾ। ਮੇਰੀ ਮਾਂ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਮਾਂ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਆ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਗੁੱਸੇ ਤੇਰੀ ਮਾਂ ਖੜਕਾਉਣੀ ਆ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਹਾਰੀ ਨਾ ਬਲਵੈਣੇ ਨੀ ਤੂੰ ਹਾਰੀ ਨਾ, ਹਾਰੀ ਨਾ ਬਲਵੈਣੇ ਨੀ ਤੂੰ ਹਾਰੀ ਨਾ। ਨੱਚਣ ਵਾਲੀ ਨਾ ਹਾਰੇ, ਗਿੱਧੇ ਵਾਲੀ ਹਾਰ ਗਈ, ਨੱਚਣ ਵਾਲੀ ਨਾ ਹਾਰੇ, ਗਿੱਧੇ ਵਾਲੀ।
ਤਿੰਨ ਦਿਨ ਹੋ ਗਏ ਤਾਪ ਸੜੇ ਨੂੰ, ਤਿੰਨ ਦਿਨ।
ਦੇਸੀ ਘਿਓ ਵਰਗਾ ਮੈਂ ਬੂਲੇ ਦੀ ਸ਼ੱਕਰਿਆਂ ਤੇ ਮਾਹੀਆ ਦੇਸੀ ਘਿਓ।